ਹੀ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਰਮਨਦੀਪ ਸਿੰਘ ਸੋਢੀ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਪਿਛਲੇ ਦੌਰ ਦੇ ਅੰਦਰ ਵੱਖਰੇ ਹੋਏ ਧੜੇ ਦੇ ਵੱਲੋਂ ਅੱਜ ਨਵਾਂ ਅਕਾਲੀ ਦਲ ਬਣਾਉਂਦਿਆਂ ਆਪਣਾ ਪ੍ਰਧਾਨ ਜਿਹੜਾ ਉਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾ ਦਿੱਤਾ ਗਿਆ ਹੈ। ਇਸ ਦੌਰਾਨ ਪੰਜਾਬ ਦੀ ਸਿਆਸਤ ਦੇ ਵਿੱਚ ਤਿੱਖੀ ਬਿਆਨਬਾਜ਼ੀ ਸ਼ੁਰੂ ਹੋ ਗਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ, ਮਹੇਸ਼ਇੰਦਰ ਸਿੰਘ ਗਰੇਵਾਲ ਅਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਸਾਬਕਾ ਜਥੇਦਾਰ ਹੋਰਾਂ ਤੇ ਤਿੱਖੇ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹ ਕਹਿੰਦੇ ਨੇ ਕਿ ਜਿਹੜੇ ਜਥੇਦਾਰ ਖੁਦ ਇਹ ਗੱਲ ਕਹਿੰਦੇ ਸਨ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜੇ ਹੋ ਕੇ ਇਹ ਸੰਦੇਸ਼ ਦਿੱਤਾ ਸੀਗਾ ਕਿ ਸਾਰੇ ਧੜੇ ਆਪੋ ਆਪਣੇ ਚੁੱਲ੍ਹੇ ਸਮੇਟ ਕੇ ਤੇ ਇੱਕੋ ਜਗ੍ਹਾ ਤੇ ਇਕੱਠੇ ਹੋ ਜਾਣ, ਔਰ ਉਹੀ ਜਥੇਦਾਰ ਹੁਣ ਖੁਦ ਆਪਣਾ ਧੜਾ ਬਣਾ ਕੇ ਤੇ ਉਸ ਦੇ ਪ੍ਰਧਾਨ ਬਣ ਗਏ ਨੇ। ਹਾਲਾਂਕਿ ਬੇਸ਼ੱਕ ਜਥੇਦਾਰ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਇਹ ਪ੍ਰਧਾਨ ਬਣਨਾ ਨਹੀਂ ਸੀ, ਪਰ ਉਹ ਇਸ ਕਰਕੇ ਪ੍ਰਧਾਨ ਬਣੇ ਨੇ ਕਿਉਂਕਿ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ। ਪਰ ਉਧਰੋਂ ਦਲਜੀਤ ਸਿੰਘ ਚੀਮਾ ਨੇ ਇਹ ਸਵਾਲ ਖੜਾ ਕੀਤਾ ਹੈ, ਮਹੇਸ਼ਇੰਦਰ ਗਰੇਵਾਲ ਨੇ ਇਹ ਸਵਾਲ ਖੜਾ ਕੀਤਾ ਹੈ ਕਿ ਜਥੇਦਾਰ ਜਿਹੜੇ ਖੁਦ ਗੱਲਾਂ ਕਰਦੇ ਸਨ ਕਿ ਸਾਰੇ ਚੁੱਲ੍ਹੇ ਸਮੇਟੇ ਜਾਣ, ਜਿਹੜੇ ਇਹ ਦਾਅਵਾ ਕਰਦੇ ਸਨ ਕਿ ਮੇਰਾ ਕੋਈ ਮੰਤਵ ਨਹੀਂ ਹੈ, ਨਾ ਕੋਈ ਮੇਰੀ ਇੱਛਾ ਹੈ, ਪਰ ਹੁਣ ਆਪ ਹੀ ਪ੍ਰਧਾਨ ਬਣ ਜਾਣਾ, ਇਹ ਉਹਨਾਂ ਦੀ ਕਾਰਗੁਜ਼ਾਰੀ ਤੇ ਵੱਡਾ ਸਵਾਲ ਖੜਾ ਕਰਦਾ ਹੈ। ਚੁੱਲ੍ਹੇ ਨੂੰ ਨਿਬੇੜਨ ਦਾ ਕਹਿ ਕੇ, ਕਹਿੰਦੇ ਨੇ ਕਿ ਚੁੱਲ੍ਹੇ ਨੂੰ ਨਿਬੇੜਨ ਦਾ ਕਹਿ ਕੇ ਉਹ ਖੁਦ ਆਪਣਾ ਚੁੱਲ੍ਹਾ ਸ਼ੁਰੂ ਕਰ ਚੁੱਕੇ ਨੇ। ਔਰ ਮਹੇਸ਼ਇੰਦਰ ਗਰੇਵਾਲ ਨੇ ਕਿਹਾ ਕਿ ਲੋਕੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੱਥਾ ਟੇਕਦੇ ਸਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੱਥਾ ਟੇਕਦੇ ਸਨ, ਨਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਮੱਥਾ ਟੇਕਦੇ ਸਨ। ਉਹਨਾਂ ਤੇ ਨਿੱਜੀ ਤੌਰ ਤੇ ਵੀ ਹਮਲਾ ਕੀਤਾ ਗਿਆ ਹੈ ਔਰ ਕਹਿੰਦੇ ਵੱਖਰਾ ਚੁੱਲ੍ਹਾ ਦੇਣ ਵਾਲੇ ਅਕਾਲ ਤਖਤ ਦੇ ਜਥੇਦਾਰ ਨੇ ਆਪਣਾ ਹੀ ਚੁੱਲ੍ਹਾ ਬਾਲ ਲਿਆ ਹੈ। ਆਪੇ ਹੁਕਮਨਾਮਾ ਕੀਤਾ ਤੇ ਆਪੇ ਹੀ ਭਰਤੀ ਕਮੇਟੀ ਦੀ ਹੁਣ ਉਹ ਅਗਵਾਈ ਕਰ ਰਹੇ ਨੇ। ਡਾਕਟਰ ਦਲਜੀਤ ਚੀਮਾ ਹੋਰਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸਾਰੇ ਲੀਡਰਾਂ ਦੇ ਵੱਲੋਂ ਅੱਜ ਤਿੱਖੀ ਬਿਆਨਬਾਜ਼ੀ ਕੀਤੀ ਗਈ ਹੈ ਔਰ ਮਹੇਸ਼ਇੰਦਰ ਗਰੇਵਾਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਹੈ ਕਿ 4.5 ਫੁੱਟ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੋਕ ਮੱਥਾ ਨਹੀਂ ਟੇਕਦੇ ਸਨ, ਜਦ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੱਥਾ ਟੇਕਦੇ ਸਨ। ਆਓ ਸੁਣਦੇ ਹਾਂ ਕੀ ਕਿਹਾ ਹੈ ਡਾਕਟਰ ਚੀਮਾ ਨੇ, ਮਹੇਸ਼ਇੰਦਰ ਗਰੇਵਾਲ ਨੇ, ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵੀ ਸੁਣਾਵਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਇਸ ਸਾਰੇ ਕਾਸੇ ਤੇ ਕੀ ਕਹਿਣਾ ਹੈ।
ਵੱਖਰਾ ਸੁਰ ਰਾਗ ਮੀਡੀਆ ਦੇ ਵਿੱਚ ਨਾ ਅਲਾਪੇ, ਇਹ ਬੋਲਣੋਂ ਬੰਦ ਹੋਏ ਇੱਕ ਦਿਨ ਵੀ? ਤੇ ਅੱਜ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ, ਅੱਜ ਦੁੱਖ ਹੁੰਦਾ ਕਿ ਉਹ ਨਵਾਂ ਚੁੱਲ੍ਹਾ ਖੋਲ ਕੇ ਬੈਠਾ। ਅੱਜ ਅਕਾਲ ਤਖਤ ਦੀ ਆਪ ਜਿਹੜਾ ਹੁਕਮਨਾਮਾ ਲਿਖਵਾਇਆ ਸੀ, ਅੱਜ ਕੌਮ ਕਿੱਥੇ ਜਾਵੇ? ਅੱਜ ਉਹ ਜਥੇਦਾਰ ਜਿਹਨੇ ਅਲੱਗ ਹੋਏ ਧੜੇ ਨੂੰ ਕਿਹਾ ਸੀ ਕਿ ਅਲੱਗ ਹੋਣ ਵਾਲਾ ਧੜਾ ਆਪਣਾ ਚੁੱਲ੍ਹਾ ਸਮੇਟੇ, ਅੱਜ ਸੰਗਤ ਜੀ ਮੈਂ ਤੁਹਾਨੂੰ ਪੁੱਛਦਾ ਕਿ ਅੱਜ ਜਿਹੜਾ ਨਵਾਂ ਬਣਾਇਆ ਧੜਾ, ਇਹ ਪ੍ਰਧਾਨ ਤਾਂ ਬਣ ਗਏ, ਤੇ ਮੈਂ ਇਹਨਾਂ ਨੂੰ ਪੁੱਛਦਾ ਵੀ ਪਾਰਟੀ ਦਾ ਨਾਂ ਕੀ ਹੈ? ਜਿਵੇਂ ਨਵੀਂ ਗੱਡੀ ਲਈਦੀ ਸੀ ਨਾ, ਪਹਿਲਾਂ ਰਿਵਾਜ ਹੁੰਦਾ ਸੀ ਵੀ ਨੰਬਰ ਜਿੰਨੀ ਦੇਰ ਨਹੀਂ ਲਿਖਦਾ, ਨੰਬਰ ਪਲੇਟ ਤੇ ਲਿਖਿਆ ਹੁੰਦਾ ਸੀ ਅਪਲਾਈਡ ਫਾਰ, ਲਿਖਿਆ ਹੁੰਦਾ ਸੀ ਨਾ। ਪ੍ਰਧਾਨ ਬਣ ਗਿਆ, ਕਿਹੜੀ ਪਾਰਟੀ ਦਾ ਪ੍ਰਧਾਨ ਬਣਿਆ? ਉਹ ਅਪਲਾਈਡ ਫਾਰ, ਹਾਲੇ ਹੈ ਹੀ ਨਹੀਂ। ਤੇ ਜੇ ਪਾਰਟੀ ਹੈ ਨਹੀਂ ਤੇ ਫਿਰ ਭਰਤੀ ਕਿਹਦੀ ਕੀਤੀ ਸੀ? ਹੁਣ ਦੱਸੋ ਕਿਵੇਂ ਹੋ ਸਕਦੀ ਹੈ? ਜੇ ਅੱਜ ਦੀ ਤਰੀਕ ਦੇ ਵਿੱਚ ਪਾਰਟੀ ਹੀ ਹੈ ਨਹੀਂ ਤੇ ਭਰਤੀ ਕਿੱਥੇ ਕੀਤੀ ਸੀ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਤੁਸੀਂ ਸਾਰਿਆਂ ਨੇ ਕੀਤੀ। 10-10 ਰੁਪਏ ਤੁਸੀਂ ਆਪਣਾ ਮੈਂਬਰਸ਼ਿਪ ਦਾ ਵੀ ਹਰ ਵਿਅਕਤੀ ਨੇ ਦਿੱਤਾ। ਤੇ ਇਹਨਾਂ ਨੇ ਭਰਤੀ ਕਿਹਦੀ ਕੀਤੀ? ਪਾਰਟੀ ਕਹਿੰਦੇ ਹੁਣ ਬਣਾਉਣ ਦੀ ਸੋਚਾਂਗੇ, ਹੁਣ ਦਿੱਲੀ ਵਾਲਿਆਂ ਕੋਲ ਜਾਵਾਂਗੇ ਕਿ ਕਿਸੇ ਤਰੀਕੇ ਅਸੀਂ ਹੁਣ ਦੇਖੋ ਸਾਰੇ ਰੂਲ ਕਾਨੂੰਨ ਸਿੱਖੀ ਸਿਧਾਂਤ ਤੁਹਾਡੇ ਕਰਕੇ ਛਿੱਕੇ ਤੇ ਟੰਗ ਦਿੱਤੇ ਆ, ਹੁਣ ਕਿਸੇ ਤਰੀਕੇ ਅਕਾਲੀ ਦਲ ਦੀ ਤੱਕੜੀ ਖੋਹ ਦਿਓ। ਜਿਹੜਾ ਕਹਿੰਦੇ ਸੀ ਨਾ ਗਿਆਨੀ ਹਰਪ੍ਰੀਤ ਸਿੰਘ ਭਈ ਜੋ ਕੁਛ ਉੱਥੇ ਹੋਇਆ ਮਹਾਰਾਸ਼ਟਰ ਦੇ ਵਿੱਚ ਕਰਕੇ ਦਿਖਾ ਦਿਆਂਗੇ, ਜੋ ਜੋ ਤਿਆਰ ਹੋ ਜਾਓ, ਇਹ ਵੀ ਸਾਡੇ ਨਾਲ ਹੋਊਗਾ। ਮੈਂ ਅੱਜ ਸਟੇਜ ਤੋਂ ਕਹਿਣਾ, ਲੇਕਿਨ ਮੈਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦਾ ਤੇ ਇਹਨਾਂ ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਸ ਗੁਰੂ ਦੇ ਦਰ ਦੇ ਉੱਤੇ ਤੁਸੀਂ ਧੋਖਾ ਕੀਤਾ ਨਾ, ਸਾਨੂੰ ਅੱਜ ਵੀ ਉਸ ਗੁਰੂ ਦੇ ਉੱਤੇ ਭਰੋਸਾ, ਉਸ ਗੁਰੂ ਦੇ ਉੱਤੇ ਸਾਰੇ ਪੰਥ ਨੂੰ ਭਰੋਸਾ। ਕੋਈ ਇਨਸਾਨ ਬੇਈਮਾਨ ਹੋ ਸਕਦਾ, ਲੇਕਿਨ ਗੁਰੂ ਜਿਹੜਾ ਤੁਹਾਡੇ ਨਾਲ ਇਨਸਾਫ ਕਰੇਗਾ ਉਹਦੇ ਤੇ ਨਿਸ਼ਚਾ ਰੱਖਿਆ ਜੇ।
ਇਹ ਤਾਂ ਉਹ ਐ ਨਹੀਂ ਲੱਭਣੇ। ਇਹ ਅਖੌਤੀ, ਇਹ ਫਰੌਤੀ, ਇਹਨਾਂ 'ਚ ਪੰਥ ਕਿਹੜਾ ਹੈ? ਮੈਨੂੰ ਤਰਸ ਆਉਂਦਾ ਹੈ ਜਦ ਅਕਾਲ ਤਖਤ ਸਾਹਿਬ ਦੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ। ਕਮੇਟੀ ਬਣਾਈ ਜਿਹਦੇ ਚੋਂ ਤਿੰਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਉਹ ਯਾਰ ਸਾਡੇ ਤਾਂ ਜਾਣ ਲੱਗੇ ਦਾੜੀਆਂ ਵੀ ਖੁਲਾਤੀਆਂ, ਉਥੋਂ ਗੈਰ ਅੰਮ੍ਰਿਤੀ ਮੈਂਬਰ ਬਣਾਤੇ। ਇਹ ਅਕਾਲ ਤਖਤ ਦੀ ਮਰਿਆਦਾ ਹੈ? ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤਿਆ? ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ, ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ, ਸੰਗਤ ਜਵਾਬ ਪੁੱਛਦੀ ਹੈ ਕਿ 9 ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਹੈ, ਇਹ ਸੱਚ ਨਹੀਂ ਕਿ ਤੂੰ ਮਹੇਸ਼ ਇੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ, ਮੇਰੀ ਉਹਨਾਂ ਦੇ ਨਾਲ ਯਾਰੀ ਹੈ?
ਮੈਂ ਕਿਹਾ ਗਿਆਨੀ ਜੀ ਉਹੀ ਤਾਂ ਸਿਉਂਕ ਹੈ। ਕਹਿੰਦੇ ਸਿਉਂਕ ਹੋਊ ਪਰ ਮੇਰੇ ਪ੍ਰਭਾਵ ਹੇਠ ਹੈ, ਜੋ ਮੈਂ ਕਹੂੰ ਉਹੀ ਕਰ ਦੇਣਗੇ। ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ। ਮੈਂ ਇੱਥੇ ਹੀ ਗੱਲ ਤੁਹਾਨੂੰ ਦੱਸਦਾ, ਇਹ ਮੈਂ ਜਿਹੜੀਆਂ ਗੱਲਾਂ ਕਰਦਾ ਇਹ ਮੈਂ ਆਪ ਨਹੀਂ ਕਰਦਾ, ਇਹ ਗਿਆਨੀ ਜੀ ਦੀਆਂ ਆਪਣੀ ਜ਼ੁਬਾਨ ਚੋਂ ਆ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ। ਲਾ ਸੁਣੋ ਕੀ ਕਹਿੰਦਾ ਗਿਆਨੀ।
ਸਪੀਕਰ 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 ਫੋਨ ਤੇ
ਸਰ ਕਿੱਥੇ ਹੁੰਦਾ ਸਪੀਕਰ ਫੋਨ ਇਹਦਾ? ਹੈ
ਬੋਲ ਕੇ ਦੱਸ ਦਿਓ, ਬੋਲ ਕੇ ਦੱਸ ਦਿਓ।
ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ। ਆ ਕਹਿੰਦਾ ਗਿਆਨੀ, GIaniHarpreetSIngh ਕਹਿੰਦਾ ਮੇਰੀ ਯਾਰੀ ਹੈ।
ਲਿਆਓ ਆਲੂ ਦਾ ਜਵਾਬ।
ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ। ਫੇਰ ਇਹਨਾਂ ਨੇ ਕੀ ਕੀਤਾ, ਕਹਿੰਦੇ ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਵੇੜ ਦੋ, ਪਰ ਚੁੱਲ੍ਹੇ 'ਚ ਅੱਗ ਪਾਤੀ। ਕਿਉਂਕਿ ਇੱਕ ਗੱਲੋਂ ਮੈਂ ਇਹਨੂੰ ਵਧਾਈ ਦਿੰਦਾ ਕਿ ਜਿਹਦਾ ਖਾਧਾ ਜਿਹਦੇ ਖਾਧੇ ਬੋਲਿਆ ਉਹਦੇ ਨਾਲ ਵਫਾਦਾਰ ਰਿਹਾ, ਪਰ ਜਿਹੜੇ ਗੁਰੂ ਨੇ ਮਾਣ ਦਿੱਤਾ ਉਹਦੇ ਗੁਰੂ ਵੱਲ ਪਿੱਠ ਕਰ ਲਈ ਇਹਨੇ। ਪਰ ਅੱਜ ਉਹ ਇੱਕ ਧੜੇ ਦਾ ਇੱਕ ਨਿੱਕੀ ਜਿਹੀ ਛਟਾਂਕੀ ਦਾ ਪ੍ਰਧਾਨ ਹੈ, ਛਟਾਂਕੀ ਦਾ। ਮੈਂ ਛਟਾਂਕੀ ਕਹਿੰਦਾ, ਮੇਰੀ ਕਾਗਜ਼ ਤੇ ਨੋਟ ਕਰ ਲਓ, ਜੇ 2-4 ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਵਾਲਾ ਲੱਭ ਗਿਆ ਤਾਂ ਮਹੇਸ਼ਿੰਦਰ ਸਿੰਘ ਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ।
ਨਹੀਂ ਹੈ ਨਾ।
ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇਦਾਰ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦਾ, ਮੈਂ ਨਹੀਂ ਆ ਪੰਥ ਪੁੱਛਦਾ ਤੇਥੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ, ਜਵਾਬ ਮੰਗਦਾ। ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਐ, ਉੱਥੋਂ ਕਿੰਨੇ ਪੈਸੇ ਲਿਆਇਆ, ਇਹ ਵੀ ਹਿਸਾਬ ਪੰਥ ਪੁੱਛਦਾ ਹੈ।
ਹਾਂ, ਬਹੁਤ ਠੀਕ ਹੈ।
ਕੀ ਇਹ ਸਹੀ ਨਹੀਂ? ਤੇਰੀ ਰਾਏ ਨਾਲ, ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ, ਪਟਨਾ ਸਾਹਿਬ ਦੀ ਤੋੜੀ ਗਈ, ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ, ਹਰਿਆਣੇ ਦੀ ਕਮੇਟੀ ਬਣਾਈ ਗਈ। ਤੇਰਾ ਸਰਦਾਰਾ ਉਦੋਂ ਮੂੰਹ ਕਿਉਂ ਸੀਤਾ ਸੀ, ਚੁੱਪ ਕਿਉਂ ਰਿਹਾ? ਅੱਜ ਮੈਂ ਬੋਲਦਾ ਤੇ ਬੋਲੂੰਗਾ, ਕਿਉਂਕਿ ਅੱਜ ਤੱਕ ਉਹ ਜਥੇਦਾਰ ਸੀ, ਮੈਂ ਜਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ। ਪਰ ਅੱਜ ਉਹ ਇੱਕ ਛਟਾਂਕੀ ਦਾ ਪ੍ਰਧਾਨ ਹੈ, ਉਹਨੂੰ ਜਵਾਬ ਮੰਗਾਂਗੇ ਤੇ ਜਵਾਬ ਦੇਣੇ ਪੈਣਗੇ। ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਊਂਗਾ। ਉਹ ਯਾਰ ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ, ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜੇਲ੍ਹਾਂ ਕੱਟੀਆਂ। ਆਪਾਂ ਕੀ ਮੱਲ ਮਾਰੀ ਹੈ ਦੱਸੋ?
ਮਹਾਰਾਜ ਜੀ, ਹਰਪ੍ਰੀਤ ਸਿੰਘ ਜੀ, ਦੱਸੋ ਆਪਾਂ ਕੀ ਮੱਲ ਮਾਰੀ ਹੈ? ਆਪਾਂ ਐਗਜ਼ੈਕਟਿਵ ਕਲਾਸ ਵਿੱਚ, ਬਿਜ਼ਨਸ ਕਲਾਸ ਹੁਣ ਜਿਆਦਾ ਲਿਖਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ। ਹੁਣ ਕਿੰਨੇ ਗੇੜੇ ਬਾਹਰ ਮਾਰੇ ਐ? ਹੁਣ ਕਿਉਂ ਨਹੀਂ ਬਾਹਰ ਜਾਂਦਾ? ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ? ਮੈਂ ਇੱਕ ਸਿਆਣੇ ਦੀ ਗੱਲ ਦੱਸਦਾ। ਇੱਕ ਸਿਆਣੇ ਨੇ ਦੱਸਿਆ, ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਸਥਾਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ, ਤੇ ਉਸ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਟੇਕਦੇ ਐ। ਜਦੋਂ ਗੁਰੂ ਸਾਹਿਬ ਨੂੰ ਸੁਖਾਸਨ ਕਰਾ ਕੇ ਵਾਪਸ ਆਇਆ, ਉਹਨੂੰ ਮੋਢੇ ਮਾਰਨ, ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਟੇਕਦੇ ਸੀ। ਉਹ ਕਹਿੰਦਾ ਤੈਨੂੰ ਨਹੀਂ ਸੀ ਟੇਕਦੇ, ਭੁਲੇਖਾ ਹੈ। ਜਿਹਨੂੰ ਮੱਥੇ ਟੇਕਦੇ ਸੀ ਉਹਨੂੰ ਤੂੰ ਸੁਖਾਸਨ ਤੇ ਬਿਠਾਇਆ। ਜਥੇਦਾਰਾ ਜਥੇਦਾਰੀ ਨੂੰ ਮੱਥੇ ਟੇਕਦੇ ਸੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਮੱਥੇ ਟੇਕਦੇ ਸੀ, ਅਕਾਲ ਤਖਤ ਨੂੰ ਮੱਥੇ ਟੇਕਦੇ ਸੀ। ਆ 4.5 ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਟੇਕਦੇ ਸੀਗੇ। ਮਤ ਕੋਈ ਭੁਲੇਖਾ ਰੱਖੀ। ਤੋ ਮੈਂ ਖਾਲਸਾ ਜੀ ਇੱਕੋ ਹੀ ਗੱਲ ਕਹਿਣੀ ਹੈ, ਨਾ ਤਾਂ ਉਹਨੂੰ ਗਲਤੀ ਨਾਲ ਅਕਾਲੀ ਦਲ ਕਿਹਾ ਕਰੋ। ਅਕਾਲੀ ਦਲ ਇੱਕ ਸੀ, ਇੱਕ ਹੈਗਾ ਤੇ ਇੱਕ ਰਹੂਗਾ।
ਨਿਸ਼ਾਨਾ ਸੀ ਅਕਾਲੀ ਦਲ ਨੂੰ ਖਤਮ ਕਰਨਾ। ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਹੇ ਹਾਂ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰੱਖੜਾ, ਚੰਦੂ ਮਾਜਰਾ ਨੇ, ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਪਲਾਨ ਬਣਾ ਲਿਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ। ਮੈਂ ਕੀ ਲਿਖ ਕੇ ਦਿੱਤਾ, ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ।
ਪਰ ਉਹਨਾਂ ਨਿਸ਼ਾਨਾ ਸੀ ਕਿ ਆ ਝੋਲੀ 'ਚ ਪਾਊਗਾ ਤੈਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ। ਦੇਖੋ, ਗੋਲੀ ਚਲਾਉਣ ਤੱਕ ਆ ਗਏ। ਜਿਹੜੇ ਬੰਦੇ ਨੇ ਗੋਲੀ ਚਲਾਈ, ਤੁਸੀਂ ਦੱਸ ਦਿਓ FIR ਕੀ ਰਜਿਸਟਰ ਕੀਤੀ ਹੈ? ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ FIR ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ ਵਿੱਚ। ਸਾਰਿਆਂ ਨੂੰ ਪਤਾ ਕਿਹਨੇ ਚਲਾਈ ਹੈ, ਕਿਵੇਂ ਆਇਆ, ਤੇ ਉਹਦੀ ਬੇਲ ਵੀ ਕਰਾਤੀ ਹੈ। ਪਰ ਸਾਨੂੰ ਕੋਈ ਪਰਵਾਹ ਨਹੀਂ ਹੈ। ਜਿਹਦੇ ਸਿਰ ਤੇ ਰੱਬ ਦਾ ਹੱਥ ਹੈ, ਉਹਨੂੰ ਕੀ ਚਿੰਤਾ ਹੈ? ਇਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ, 16 ਸਾਲ ਜੇਲ੍ਹਾਂ ਕੱਟੀਆਂ।
ਵੱਖਰੇ ਚੁੱਲ੍ਹੇ ਸਮੇਟੋ ਨਹੀਂ ਲਿਖਿਆ ਭਰਾਓ, 2 ਅਕਤੂਬਰ ਦਾ ਪੜ੍ਹ ਲਓ, 2 ਦਸੰਬਰ ਦਾ ਹੁਕਮਨਾਮਾ ਨਹੀਂ ਲਿਖਿਆ।